52 ਸਾਲ ਦੀ ਉਮਰ ਦੇ ਵਿੱਚ ਇਸ਼ਕ ਦੀਆਂ ਪੌੜੀਆਂ ਚੜ੍ਹੀ Sarabjit kaur ਫਸੀ ਕਸੂਤੀ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਗਿਆ Sarabjit kaur ਦਾ ਕਿ Sarabjit kaur ਨੇ ਜੇਕਰ ਇਸ਼ਕ ਪੁਗਾਉਣਾ ਹੀ ਸੀ, ਉਸ ਨੂੰ ਧਰਮ ਦਾ ਸਹਾਰਾ ਬਿਲਕੁਲ ਨਹੀਂ ਲੈਣਾ ਚਾਹੀਦਾ ਸੀ। ਉਸ ਨੇ ਧਰਮ ਦੇ ਨਾਲ ਵੀ ਖਿਲਵਾੜ ਕੀਤਾ, ਧਰਮ ਦੀਆਂ ਭਾਵਨਾਵਾਂ ਦੇ ਨਾਲ, ਧਰਮ ਦੀ ਆਸਥਾ ਦੇ ਨਾਲ ਵੀ ਖਿਲਵਾੜ ਕੀਤਾ, ਕਿਉਂਕਿ SGPC ਉੱਤੇ ਨਿਸ਼ਾਨੀਆ ਸਵਾਲ ਖੜ੍ਹੇ ਹੋਏ ਕਿ ਜਿਨ੍ਹਾਂ ਉੱਤੇ ਕੇਸ ਚੱਲਦੇ ਨੇ, ਉਹਨਾਂ ਨੂੰ ਵੀਜ਼ਾ ਕਿਵੇਂ ਦਿੱਤਾ ਗਿਆ। ਮਾਮਲਾ ਹੈ ਧਰਮ ਦਾ, ਮਾਮਲਾ ਹੈ ਆਸਥਾ ਦਾ। ਮਾੜਾ ਬੁਰਾ ਭਲਾ ਕੱਲਾ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਨਹੀਂ ਕਿਹਾ ਗਿਆ, ਚੜ੍ਹਦੇ ਪੰਜਾਬ ਦੇ ਪੰਜਾਬੀਆਂ ਨੇ ਵੀ ਕਿਹਾ ਕਿ Sarabjit kaur ਨੂੰ ਅਜਿਹਾ ਬਿਲਕੁਲ ਨਹੀਂ ਕਰਨਾ ਚਾਹੀਦਾ ਸੀ। ਲਹਿੰਦੇ ਪੰਜਾਬ ਵਾਲਿਆਂ ਨੇ ਵੀ ਕਿਹਾ ਕਿ ਇਸ ਨੂੰ ਨੂਰ ਹੁਸੈਨ ਨਹੀਂ ਬਣਨਾ ਚਾਹੀਦਾ ਸੀ। ਜਥੇ ਤੋਂ ਵੱਖ ਹੋ ਗਈ। ਵੱਖ ਹੋਣ ਤੋਂ ਬਾਅਦ ਨਾਸਰ ਹੁਸੈਨ ਦੇ ਨਾਲ ਇਸਲਾਮ ਕਬੂਲ ਕਰਕੇ ਨਿਕਾਹ ਕਰਵਾ ਲਿਆ, ਜਿਸ ਨੂੰ ਅਸੀਂ ਪੰਜਾਬੀ ਵਿੱਚ ਵਿਆਹ ਕਹਿੰਦੇ ਹਾਂ। Sarabjit kaur ਤੋਂ ਨੂਰ ਹੁਸੈਨ ਬਣ ਗਏ। ਨਾਸਰ ਹੁਸੈਨ ਅਤੇ ਨੂਰ ਹੁਸੈਨ ਆਪਣੇ ਘਰ ਤੋਂ ਲਾਪਤਾ ਹੋ ਗਏ। ਇੱਧਰ ਇਹਨਾਂ ਦੀ 52 ਸਾਲ ਦੀ ਉਮਰ ਹੈ, ਜਿਹੜਾ ਇਹਦਾ ਸ਼ੌਹਰ ਹੈ, ਜਿਹੜਾ ਇਹਦਾ ਪਤੀ ਹੈ, ਉਹਦੀ ਉਮਰ ਵੀ ਖਾਸੀ ਹੈ, ਉਹ ਵੀ ਦੋ ਤੋਂ ਤਿੰਨ ਬੱਚਿਆਂ ਦਾ ਪਿਤਾ ਹੈ। ਇੱਕ ਪਾਸੇ ਇੱਧਰ ਲਾਹਨਤਾਂ ਤੇ ਦੂਸਰੇ ਪਾਸੇ ਉਸ ਨਾਸਰ ਹੁਸੈਨ ਨੂੰ ਲਾਹਨਤਾਂ ਪੰਜਾਬ, Pakistan ਦੇ ਜਾਂ ਲਹਿੰਦੇ ਪੰਜਾਬ ਦੇ ਲੋਕਾਂ ਵੱਲੋਂ। ਲੇਕਿਨ ਜਿਸ ਤਰ੍ਹਾਂ ਸਾਥ ਦੇਣਾ ਚਾਹੀਦਾ ਸੀ ਨਾਸਰ ਹੁਸੈਨ Sarabjit kaur ਉਰਫ ਨੂਰ ਹੁਸੈਨ ਨੂੰ, ਉਸ ਤਰ੍ਹਾਂ ਸਾਥ ਨਹੀਂ ਦਿੱਤਾ ਗਿਆ। ਹੁਣ ਚੀਕਾਂ ਵੀ ਪੈ ਗਈਆਂ ਨੇ। ਹਾਲਾਂਕਿ ਪਿਛਲੇ ਦਿਨਾਂ ਵਿੱਚ ਇੱਕ ਆਡੀਓ ਵਾਇਰਲ ਹੋਈ ਸੀ, ਜਿੱਥੇ ਉਹ ਫੋਨ ਦੇ ਨਾਲ ਗੱਲਬਾਤ ਕਰ ਰਹੀ ਸੀ ਆਪਣੇ ਪਤੀ ਦੇ ਨਾਲ। ਉਹ ਡੁਪਲੀਕੇਟ ਹੈ, ਉਹ ਸਹੀ ਹੈ ਆਡੀਓ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਹਾਲਾਂਕਿ ਉਹਨਾਂ ਨੇ ਗੱਲ ਕੀਤੀ ਕਿ ਮੈਂ ਪੰਜਾਬ ਆਉਣਾ ਹੈ, ਪੰਜਾਬ ਦੇ ਵਿੱਚ ਮੈਂ ਰਾਣੀ ਸੀ, ਪੰਜਾਬ ਦੇ ਵਿੱਚ ਮੇਰੇ ਕੋਲ ਖਾਸਾ ਮੋਟਾ ਪੈਸਾ ਹੁੰਦਾ ਸੀ, ਮੈਂ ਸਗੋਂ ਲੋਕਾਂ ਨੂੰ ਪੈਸੇ ਦਿੰਦੀ ਸੀ, ਇੱਥੇ ਤਾਂ ਮੈਂ ਪੈਸੇ ਪੈਸੇ ਦੀ ਮੁਹਤਾਜ ਹਾਂ। ਹਾਲਾਂਕਿ 52 ਸਾਲ ਦੀ ਉਮਰ ਦੇ ਵਿੱਚ ਇਸ਼ਕ ਵਿੱਚ ਪੈ ਕੇ ਕੰਧਾਂ ਕੌਲੇ ਟੱਪਣਾ ਬੜੀ ਵੱਡੀ ਗੱਲ ਹੁੰਦੀ ਹੈ, ਲੇਕਿਨ ਇਸ਼ਕ ਦੀ ਉਮਰ ਨਹੀਂ ਹੁੰਦੀ, ਪਿਆਰ ਦੀ ਕੋਈ ਉਮਰ ਨਹੀਂ ਹੁੰਦੀ। ਲੇਕਿਨ ਦੁਨੀਆ ਭਰ ਦੇ ਪੰਜਾਬੀਆਂ ਨੇ ਵਿਰੋਧ ਕੀਤਾ ਕਿ ਐਟ ਲੀਸਟ ਸਜ਼ਾ ਹੋਣੀ ਚਾਹੀਦੀ ਹੈ। ਇੱਧਰ ਭਾਰਤ ਦੀਆਂ ਏਜੰਸੀਆਂ ਵੀ ਇੰਤਜ਼ਾਰ ਕਰ ਰਹੀਆਂ ਨੇ ਕਿ ਕਦੋਂ ਉਹਨਾਂ ਨੂੰ ਜਿਹੜਾ ਹੈ ਵਾਪਸ ਭੇਜਿਆ ਜਾਵੇਗਾ Pakistan ਤੋਂ। ਅਤੇ ਪਹਿਲਾਂ ਮੈਂ ਖਬਰ ਪੜ੍ਹ ਦੇਣਾ ਕਿ ਖਬਰ ਕੀ ਆਈ ਹੈ। Sarabjit kaur ਦੀ ਵਾਪਸੀ ਤੇ Pakistan ਦੀ ਡਰਟੀ ਗੇਮ, ਯਾਨੀ ਕਿ ਗੰਦੀ ਖੇਡ ਕਹੀ ਜਾ ਰਹੀ ਹੈ। ਕੀ ਹੈ ਸ਼ਹਿਬਾਜ਼ ਸਰਕਾਰ ਦਾ ਇਰਾਦਾ? Pakistan ਵਿੱਚ ਫਸੀ ਇੱਕ ਔਰਤ Sarabjit kaur ਦਾ ਮਾਮਲਾ ਹੁਣ ਇੱਕ ਮਾਨਵਤਾਵਾਦੀ ਮੁੱਦੇ ਦੀ ਬਜਾਏ ਇੱਕ ਨੌਕਰਸ਼ਾਹੀ ਸਾਜ਼ਿਸ਼ ਬਣਦਾ ਜਾ ਰਿਹਾ ਹੈ। ਹਾਲਾਂਕਿ ਫਸੀ ਨਹੀਂ, ਇਹ ਆਪੇ ਜਾ ਕੇ ਫਸ ਗਈ ਹੈ, ਕਿਸੇ ਨੇ ਫਸਾਇਆ ਨਹੀਂ ਇਸ ਨੂੰ। ਉਸ ਦਾ ਵੀਜ਼ਾ ਖਤਮ ਹੋ ਗਿਆ, ਵਿਦੇਸ਼ ਅਤੇ ਮਨੁੱਖੀ ਅਧਿਕਾਰ ਮੰਤਰਾਲੇ ਨੂੰ ਕੋਈ ਇਤਰਾਜ਼ ਨਹੀਂ ਹੈ, ਫਿਰ ਵੀ Sarabjit kaur ਨੂੰ ਭਾਰਤ ਨਹੀਂ ਭੇਜਿਆ ਜਾ ਰਿਹਾ।
Sarabjit kaur ਨੂੰ ਭਾਰਤ ਭੇਜਣ ਲਈ ਕਿਸੇ ਵੀ ਤਰ੍ਹਾਂ ਦਾ ਪ੍ਰਬੰਧ ਜਿਹੜਾ ਹੈ ਨਹੀਂ ਕੀਤਾ ਜਾ ਰਿਹਾ Pakistan ਦੀ ਸਰਕਾਰ ਵੱਲੋਂ। Pakistan ਸਰਕਾਰ ਉਸ ਨੂੰ ਇੱਕ ਮਹਿਲਾ ਆਸਰਾ ਵਿੱਚ ਰੱਖ ਰਹੀ ਹੈ, ਕਾਨੂੰਨ ਦੇ ਨਾਮ ਤੇ ਸਿਰਫ ਟਾਲ ਮਟੋਲ ਕਰ ਰਹੀ ਹੈ। ਸਵਾਲ ਇਹ ਹੈ ਕਿ ਜਦੋਂ ਸਭ ਕੁਝ ਸਪਸ਼ਟ ਹੈ ਤਾਂ Pakistan Sarabjit kaur ਨੂੰ ਉਰਫ ਨੂਰ ਹੁਸੈਨ ਨੂੰ ਹਿਰਾਸਤ ਵਿੱਚ ਲੈਣ ਲਈ ਨਵੇਂ ਬਹਾਨੇ ਕਿਉਂ ਕਰ ਰਿਹਾ ਹੈ? ਹੈਰਾਨੀ ਵਾਲੀ ਗੱਲ ਇਹ ਹੈ ਕਿ Sarabjit kaur ਦੀ ਵਾਪਸੀ ਲਈ ਕਾਨੂੰਨੀ ਰਸਤਾ ਸਾਫ਼ ਹੈ। Pakistan ਦੇ ਗ੍ਰਹਿ ਮੰਤਰਾਲੇ ਕੋਲ ਵਿਸ਼ੇਸ਼ ਐਗਜ਼ਿਟ ਪਰਮਿਟ ਜਾਰੀ ਕਰਨ ਦਾ ਅਧਿਕਾਰ ਹੈ, ਜਿਸ ਨਾਲ ਉਸ ਨੂੰ ਤੁਰੰਤ ਭਾਰਤ ਭੇਜਿਆ ਜਾ ਸਕਦਾ ਹੈ। ਹਾਲਾਂਕਿ ਅੱਗੇ ਵਧਣ ਦੀ ਬਜਾਏ ਇਸ ਫਾਈਲ ਨੂੰ ਦਬਾਇਆ ਜਾ ਰਿਹਾ ਹੈ। ਕਦੇ ਵੀਜ਼ਾ ਰਸਮਾਂ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਤੇ ਕਦੇ ਵੱਖ-ਵੱਖ ਵਿਭਾਗਾਂ ਤੋਂ ਪ੍ਰਵਾਨਗੀ ਦੀ ਜ਼ਰੂਰਤ ਦਾ ਹਵਾਲਾ ਦਿੱਤਾ ਜਾ ਰਿਹਾ ਹੈ। Pakistan ਦੀ ਸਰਕਾਰ ਦੀ ਇਹ ਸੁਸਤੀ ਉਸ ਦੇ ਇਰਾਦਿਆਂ ਵਿੱਚ ਸਪਸ਼ਟਤਾ ਦੀ ਘਾਟ ਨੂੰ ਦਰਸਾਉਂਦੀ ਹੈ। Pakistan ਦੇ ਵਿਦੇਸ਼ ਮੰਤਰਾਲੇ ਅਤੇ ਮਨੁੱਖੀ ਅਧਿਕਾਰਾਂ ਮੰਤਰਾਲੇ ਦੇ ਅਦਾਲਤ ਵਿੱਚ ਸਪਸ਼ਟ ਤੌਰ ਤੇ ਕਿਹਾ ਹੈ ਕਿ ਉਹਨਾਂ ਨੂੰ ਸਰਬਜੀਤ ਦੇ ਜਾਣ ਤੇ ਕੋਈ ਇਤਰਾਜ਼ ਨਹੀਂ। ਜੇਕਰ ਮਨੁੱਖੀ ਅਧਿਕਾਰ ਮੰਤਰਾਲੇ, ਵਿਦੇਸ਼ ਮੰਤਰਾਲੇ ਨੇ ਇੱਥੋਂ ਤੱਕ ਕਹਿ ਦਿੱਤਾ ਕਿ Sarabjit kaur ਉਰਫ ਨੂਰ ਹੁਸੈਨ ਨੂੰ ਪੰਜਾਬ ਭਾਰਤ ਚਲੇ ਜਾਣ ਦੇ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ, ਤਾਂ Pakistan ਦੀ ਸਰਕਾਰ ਜਾਣ ਬੁੱਝ ਕੇ ਲਾਪਰਵਾਹੀ ਕਿਉਂ ਕਰ ਰਹੀ ਹੈ? ਇਸ ਨੂੰ ਇੱਕ ਪੋਲੀਟੀਕਲ ਸਟੰਟ, ਇਹ ਇੱਕ ਰਾਜਨੀਤਿਕ ਸਟੰਟ ਕੀਤਾ ਜਾ ਰਿਹਾ ਹੈ ਸ਼ਾਹਬਾਜ਼ ਦੀ ਸਰਕਾਰ ਹੋਣਾਂ ਵੱਲੋਂ ਜਾਂ ਜਾਣ ਬੁੱਝ ਕੇ। ਦੂਸਰੇ ਪਾਸੇ ਮਾਮਲੇ ਨੇ ਉਦੋਂ ਨਵਾਂ ਮੋੜ ਲਿਆ ਜਦੋਂ ਸਰਬਜੀਤ ਦਾ ਪਾਕਿਸਤਾਨੀ ਪਤੀ ਨਾਸਰ ਹੁਸੈਨ ਉਸ ਨੂੰ ਲੈਣ ਲਈ ਮਹਿਲਾ ਆਸਰਾ ਘਰ ਪਹੁੰਚਿਆ। ਉੱਥੋਂ ਦੇ ਪ੍ਰਸ਼ਾਸਨ ਨੇ ਸਰਬਜੀਤ ਨੂੰ ਉਸ ਦੇ ਪਤੀ ਨਾਲ ਭੇਜਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਅਧਿਕਾਰੀਆਂ ਨੇ ਉਹਨਾਂ ਨੂੰ ਖਾਲੀ ਹੱਥ ਵਾਪਸ ਭੇਜ ਦਿੱਤਾ। ਹਾਈ ਕੋਰਟ ਦੇ ਆਦੇਸ਼ ਜਾਂ ਸਰਕਾਰੀ ਨੋਟੀਫਿਕੇਸ਼ਨ ਦੀ ਮੰਗ ਕੀਤੀ। ਇਹ ਦਰਸਾਉਂਦਾ ਹੈ ਕਿ ਸਰਬਜੀਤ ਹੁਣ Pakistan ਸਰਕਾਰ ਲਈ ਸਿਰਫ ਇੱਕ ਮੋਹਰਾ ਬਣ ਗਈ ਹੈ। ਨਾ ਤਾਂ ਉਸ ਨੂੰ ਭਾਰਤ ਭੇਜਿਆ ਜਾ ਰਿਹਾ ਹੈ ਅਤੇ ਨਾ ਹੀ ਉਸ ਨੂੰ ਆਪਣੇ ਪਤੀ ਨਾਲ ਜਾਣ ਦਿੱਤਾ ਜਾ ਰਿਹਾ ਹੈ। ਪਤੀ ਉਹਨਾਂ ਨੂੰ ਲੈਣ ਆਇਆ ਸੀ, ਜਿਸ ਦੇ ਨਾਲ ਉੱਥੇ ਉਹਨੇ ਨਿਕਾਹ ਕਰਵਾਇਆ, ਮੁਸਲਿਮ ਧਰਮ ਗ੍ਰਹਿਣ ਕੀਤਾ, ਇਸ਼ਕ ਦੀਆਂ ਪੌੜੀਆਂ ਚੜ੍ਹਿਆ ਗਿਆ। ਯਾਨੀ ਕਿ ਕਸੂਤੀ ਫਸ ਗਈ ਹੈ ਜਾਂ ਫਸਾ ਲਈ ਗਈ ਹੈ Pakistan ਦੀ ਸਰਕਾਰ ਵੱਲੋਂ। ਯਾਨੀ ਕਿ Pakistan ਦੀ ਸਰਕਾਰ ਹੁਣ ਰਾਜਨੀਤੀ ਸਟੰਟ ਖੇਡ ਰਹੀ ਹੈ Sarabjit kaur ਉਰਫ ਨਾਸਰ ਹੁਸੈਨ ਨੂੰ ਲੈ ਕੇ। ਇੱਕ ਪਾਸੇ Sarabjit kaur ਵੱਲੋਂ ਮੰਗ ਕੀਤੀ ਜਾ ਰਹੀ ਹੈ, ਹੁਣ ਸਰਬਜੀਤ ਦਾ ਪਤੀ, Sarabjit kaur ਦੇ ਬੱਚੇ ਵੀ ਮੰਗ ਕਰ ਰਹੇ ਨੇ ਕਿ Sarabjit kaur ਨੂੰ Pakistan ਦੇ ਵਿੱਚੋਂ ਵਾਪਸ ਭੇਜਿਆ ਜਾਵੇ। ਅਸੀਂ ਆਪਣੀ ਮਾਤਾ ਨੂੰ, ਅਸੀਂ ਆਪਣੀ ਦਾਦੀ ਜਾਂ ਨਾਨੀ ਨੂੰ ਮਿਲਣਾ ਚਾਹੁੰਦੇ ਹਾਂ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਸੇ ਵੀ ਤਰ੍ਹਾਂ ਦਾ ਐਕਸ਼ਨ ਨਹੀਂ ਲਿਆ, ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਮੈਂਬਰ ਵੱਲੋਂ, ਜਿਨ੍ਹਾਂ ਨੇ ਵੀਜ਼ਾ ਦਿਵਾਉਣ ਦੇ ਵਿੱਚ Sarabjit kaur ਉਰਫ ਨੂਰ ਹੁਸੈਨ ਨੂੰ ਮਦਦ ਕੀਤੀ ਸੀ, ਟੀਕਾ ਟਿੱਪਣੀ ਨਹੀਂ ਕੀਤੀ ਗਈ, ਕਿਉਂਕਿ ਇਹ ਮਾਮਲਾ ਹੈ ਗ੍ਰਹਿ ਮੰਤਰਾਲੇ ਦਾ, ਇਹ ਮਾਮਲਾ ਹੈ ਕੌਮ ਦੀਆਂ ਭਾਵਨਾਵਾਂ ਦਾ, ਧਰਮ ਦੀ ਆਸਥਾ ਦਾ। ਦੁਨੀਆ ਭਰ ਦੇ ਪੰਜਾਬੀ ਕਹਿੰਦੇ ਨੇ ਭਾਵੇਂ ਉਹ ਪੰਜਾਬ ਆ ਜਾਵੇ, ਲੇਕਿਨ ਉਸ ਨੂੰ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਹੈ। ਪੁੱਛਗਿੱਛ ਵੀ ਉਹਦੇ ਕੋਲੋਂ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਆਖਰਕਾਰ ਅਜਿਹਾ ਜਿਹੜਾ ਹੈ, ਅਜਿਹੇ ਅੰਜਾਮ ਨੂੰ, ਅਜਿਹੀ ਕਾਰਗੁਜ਼ਾਰੀ ਨੂੰ ਅੰਜਾਮ ਕਿਉਂ ਦਿੱਤਾ ਗਿਆ?